ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Sanjha Punjab USA TV। ਅੱਜ ਦਾ ਪ੍ਰੋਗਰਾਮ ਗੱਲ ਕੀਤਿਆਂ ਦੂਰ ਜਾਂਦੀ ਹੈ। ਇਹ ਪ੍ਰੋਗਰਾਮ ਇੱਕ ਵੱਖਰੀ ਕਿਸਮ ਦਾ ਹੈ। ਇਸ ਦੇ ਵਿੱਚ ਕੁਝ ਬਹੁਤ ਹੀ ਜ਼ਰੂਰੀ ਜਿਹੜੀਆਂ ਮੈਂ ਤੁਹਾਡੇ ਨਾਲ ਗੱਲਾਂ ਕਰਨੀਆਂ ਚਾਹੁੰਦਾ ਹਾਂ। ਆਪਾਂ ਸਾਰਿਆਂ ਨੂੰ ਹੀ ਪਤਾ ਹੈ ਕਿ ਸਾਡਾ ਨੌਜਵਾਨ ਗੱਭਰੂ ਬੜਾ ਛੋਟੀ ਜੀ ਉਮਰ ਦੇ ਵਿੱਚ ਹੀ rajvir jawanda, ਜਿਹੜਾ ਕਿ ਬਹੁਤ ਛੇਤੀ ਉਸ ਦੀ ਇੰਨੀ ਚੜ੍ਹਾਈ ਕਿ ਸਿਖਰਾਂ ਨੂੰ ਛੂਹ ਰਿਹਾ ਸੀ, ਅਸਮਾਨ ਨੂੰ ਛੂਹ ਰਿਹਾ ਸੀ, ਇੱਕ ਐਕਸੀਡੈਂਟ ਦੇ ਵਿੱਚ ਉਹਨਾਂ ਦੀ ਜਿਹੜੀ ਡੈਥ ਹੋ ਗਈ ਹੈ। ਬੜਾ ਲੰਮਾ ਸਮਾਂ ਜ਼ਿੰਦਗੀ ਮੌਤ ਦੀ ਲੜਾਈ ਲੜਨ ਤੋਂ ਬਾਅਦ। ਇਸ ਪ੍ਰੋਗਰਾਮ ਵਿੱਚ ਅੱਜ ਮੈਂ ਮੀਡੀਆ ਦੀ ਗੱਲ ਕਰਨ ਜਾ ਰਿਹਾ ਹਾਂ। ਮੀਡੀਆ ਜਿਹੜਾ ਕਿ ਜਿਸ ਨੂੰ ਕਹਿੰਦੇ ਹਨ ਕਿ ਕਦੇ-ਕਦੇ ਤੀਸਰੀ ਅੱਖ ਹੁੰਦਾ ਹੈ, ਵੱਖਰੇ ਵੱਖਰੇ ਤਰੀਕਿਆਂ ਨਾਲ ਜਾਣਿਆ ਜਾਂਦਾ ਹੈ ਕਿ ਜਿਹੜਾ ਸਹੀ ਮੀਡੀਆ ਹੁੰਦਾ ਹੈ ਉਹ ਬਹੁਤ ਜਿਹੜੀ ਸੱਚੀ ਖਬਰ ਲੈ ਕੇ ਆਵੇ ਅਤੇ ਲੋਕਾਂ ਨੂੰ ਵੇਕਅਪ ਕਾਲ ਦੇਵੇ। ਪਰ ਕਈ ਵਾਰੀ ਜਦੋਂ ਮੀਡੀਆ ਸ਼ਬਦ, ਮੀਡੀਆ ਇਦਾਂ ਦੇ ਜਿਹੜੇ ਕੰਮ ਕਰਨ ਲੱਗ ਪੈਂਦਾ ਹੈ ਤਾਂ ਸ਼ਰਮ ਦੇ ਨਾਲ ਜਿਹੜਾ ਸਿਰ ਵੀ ਝੁਕਦਾ ਹੈ। ਹੁਣ ਮੈਂ ਅੱਜ ਗੱਲ ਕਰਨ ਜਾ ਰਿਹਾ ਹਾਂ ਮੀਡੀਆ ਦੀ। ਜਿਸ ਦਿਨ rajvir jawanda ਹਸਪੀਟਲ ਵਿੱਚ ਸਨ, ਉਦੋਂ ਵੀ ਉੱਥੇ ਜਿਹੜਾ ਸਾਰਾ ਮੀਡੀਆ ਸੀ, ਇਹਨਾਂ ਨੇ ਹਸਪੀਟਲ ਨੂੰ ਘੇਰਾ ਪਾ ਕੇ ਰੱਖਿਆ ਸੀ। ਮੈਂ ਸਾਰੇ ਮੀਡੀਆ ਦੀ ਨਹੀਂ ਗੱਲ ਕਰਦਾ, ਵਿੱਚੋਂ ਥੋੜ੍ਹਾ ਬਹੁਤਾ ਛੱਡ ਕੇ ਬਾਕੀ ਜ਼ਿਆਦਾ ਜਿਹੜਾ ਮੀਡੀਆ ਸੀ, ਖਾਸ ਕਰਕੇ ਜਿਹੜੇ ਇਕੱਲੇ YouTube ਦੇ ਪ੍ਰੋਗਰਾਮ 'ਚ ਹੁੰਦੇ ਉਹ, ਜਾਂ ਦੂਜੇ ਜਿਹੜੇ ਸਨ, ਭਾਵੇਂ ਕੋਈ ਸੋਸ਼ਲ ਹੋਵੇ, ਇਲੈਕਟ੍ਰੋਨਿਕ ਮੀਡੀਆ ਹੋਵੇ, ਉੱਥੇ ਇੱਦਾਂ ਘੇਰਾ ਪਾ ਕੇ ਖੜ੍ਹੇ ਸੀ ਯਾਰ, ਪਤਾ ਨਹੀਂ ਵੇਟ ਕਰਦੇ ਰਹਿੰਦੇ ਸੀ ਵੀ ਕਿਹੜਾ ਕਲਾਕਾਰ ਆਵੇ, ਉਹਦੇ ਅੱਗੇ ਮਾਈਕ ਕਰੀਏ। ਯਾਰ ਉੱਥੇ ਮੀਡੀਆ ਨੂੰ ਇਹ ਗੱਲ ਸੋਚਣੀ ਚਾਹੀਦੀ ਹੈ, ਇਹੋ ਜਿਹੇ ਵਿਊ ਜਿਹੜੇ ਲੈਣੇ, ਇਹੋ ਜਿਹੇ ਵਿਊ ਇਹੋ ਜਿਹੇ ਸਮੇਂ ਦੇ ਉੱਤੇ ਉਹ ਜ਼ਿੰਦਗੀ ਮੌਤ ਦੀ ਲੜਾਈ ਲੜ ਰਿਹਾ, ਤੁਸੀਂ ਲੋਕਾਂ ਦੇ ਅੱਗੇ ਮਾਈਕ ਕਰਦੇ ਫਿਰਦੇ ਹੋ। ਇਹ ਸ਼ਰਮ ਨਾਲ ਡੁੱਬ ਕੇ ਮਰਨ ਵਾਲੀ ਗੱਲ ਹੈ ਤੁਹਾਡੇ ਲਈ, ਇਹੋ ਜਿਹੇ ਮੀਡੀਆ ਜਿਹੜੇ ਚਲਾਉਣ ਡੇ ਜੇ। ਉਸ ਤੋਂ ਬਾਅਦ ਤੁਸੀਂ ਦੇਖੋ ਉਹਨਾਂ ਦੇ ਫਿਊਨਰਲ ਤੇ ਆ ਕੇ ਜਦੋਂ ਉਹਨਾਂ ਦਾ ਉੱਥੇ ਸੰਸਕਾਰ ਹੋ ਰਿਹਾ, ਉਹਨਾਂ ਦੀ ਫੈਮਿਲੀ ਨੂੰ ਤੁਸੀਂ ਅੱਗੇ ਤੱਕ ਨਹੀਂ ਜਾਣ ਦੇਣ ਦੇ। ਜਦੋਂ ਉਹਨਾਂ ਨੂੰ ਅਗਨ ਭੇਟ ਕੀਤਾ ਜਾ ਰਿਹਾ, ਤੁਸੀਂ ਕੈਮਰੇ ਲੈ ਲੈ ਕੇ ਕੀ ਲੋਕਾਂ ਨੂੰ ਦਿਖਾ ਰਹੇ ਜੇ? ਯਾਰ ਐਨਫ is enough. ਬਹੁਤ ਜ਼ਿਆਦਾ, ਇਹ ਬਹੁਤ ਹੀ ਜ਼ਿਆਦਾ ਇੱਕ ਮੰਦਭਾਗੀ ਗੱਲ ਹੈ, ਬੜੀ ਮਾੜੀ ਗੱਲ ਹੈ ਕਿ ਜਿਹੜੇ ਮੀਡੀਆ ਜਾ ਕੇ ਕਿਸੇ ਦੇ ਦੁੱਖ ਦੇ ਵਿੱਚ ਵੀ ਨਹੀਂ ਲੋਕਾਂ ਨੂੰ ਤੁਸੀਂ ਜਿਊਣ ਦਿੰਦੇ। ਇਹੋ ਹੀ ਕਲਾਕਾਰ ਹਨ, ਇਹ ਰੋਜ਼ ਤੁਹਾਨੂੰ ਸਟੇਜਾਂ ਤੇ ਮਿਲਦੇ ਹਨ, ਤੁਹਾਡੇ ਵਿਆਹਾਂ ਤੇ ਮਿਲਦੇ ਹਨ। ਕਲਾਕਾਰਾਂ ਦੀ ਭੀੜ ਦੇ ਵਿੱਚ ਤੁਸੀਂ ਜਾ ਕੇ ਕਲਾਕਾਰਾਂ ਦੇ ਨਾਲ ਗੱਲ ਕਰਕੇ ਵਿਊ ਲੈਣ ਕੇ, ਤੁਸੀਂ ਜੇ ਇਹੋ ਜਿਹੇ ਵਿਊ ਲੈ ਕੇ ਆਪਣੇ ਪ੍ਰੋਗਰਾਮ ਚਲਾਉਣੇ ਤੇ ਤੁਹਾਨੂੰ ਬੰਦ ਕਰ ਦੇਣੇ ਚਾਹੀਦੇ ਹਨ। ਇੱਦਾਂ ਦੇ ਵਿਊ ਲੈ ਕੇ ਕਿਸੇ ਦੇ ਔਖੇ ਸਮੇਂ ਦੇ ਵਿੱਚ, ਦੁੱਖ ਦੀ ਘੜੀ ਦੇ ਵਿੱਚ ਵੀ ਤੁਸੀਂ ਆਪਣਾ ਜਿਹੜਾ ਉੱਥੇ ਫਾਇਦਾ ਉਠਾਉਣ ਦੀ ਕੋਸ਼ਿਸ਼ ਕਰਦੇ ਹੋ। ਬਹੁਤ ਹੀ ਮਾੜਾ ਲੱਗਿਆ, ਲੋਕਾਂ ਨੇ ਬੜੀਆਂ ਤੁਹਾਨੂੰ ਗਾਲਾਂ ਕੱਢੀਆਂ। ਕੋਈ ਇੱਦਾਂ ਦਾ ਬੰਦਾ ਨਹੀਂ ਹੋਵੇਗਾ ਜਿਹਨੇ ਤੁਹਾਨੂੰ ਮੀਡੀਆ ਨੂੰ, ਜਿੰਨਾ ਮੀਡੀਆ ਨੇ ਉੱਥੇ ਸਿਰ ਦੇ ਵਿੱਚ ਆਪਣੇ ਖੇਹ ਪਵਾਈ, ਤੁਹਾਨੂੰ ਬੜੀਆਂ ਗਾਲਾਂ ਕੱਢੀਆਂ ਜੇ ਲੋਕਾਂ ਨੇ। ਪਤਾ ਨਹੀਂ ਤੁਹਾਨੂੰ ਸਮਝ ਕਦੋਂ ਆਉਣੀ ਹੈ, ਤੁਸੀਂ ਇਹਨਾਂ ਗਾਲਾਂ ਦਾ ਤੁਹਾਡੇ ਤੇ ਅਸਰ ਕਦੋਂ ਹੋਣਾ। ਅਸੀਂ ਆਪ ਮੀਡੀਆ ਵਾਲੇ ਹੋ ਕੇ ਸਾਨੂੰ ਵੀ ਕਈ ਵਾਰੀ ਤੁਹਾਡੀਆਂ ਹਰਕਤਾਂ ਦੇਖ ਕੇ ਤਾਂ ਤੁਹਾਨੂੰ ਸ਼ਰਮ ਆਉਣ ਲੱਗ ਪੈਂਦੀ ਹੈ, ਜਿੱਦਾਂ ਦੀਆਂ ਤੁਸੀਂ ਗੱਲਾਂ ਕਰਦੇ ਹੋ। ਕਿਸੇ ਦੇ ਸੰਸਕਾਰ ਤੇ ਜਾ ਕੇ ਤੁਸੀਂ ਇਹੋ ਜਿਹੀਆਂ ਹਰਕਤਾਂ ਕਰਦੇ ਹੋ, ਕਿਸੇ ਨੂੰ ਪਰਿਵਾਰ ਨੂੰ ਲਾਗੇ ਤੱਕ ਨਹੀਂ ਜਾਣਦੇ, ਉੱਥੇ ਰੋਣਾ ਧੋਣਾ ਸਾਰੀ ਦੁਨੀਆ ਨੂੰ ਕੀ ਦਿਖਾਉਣਾ ਤੁਸੀਂ? ਹੁਣ ਮੈਨੂੰ ਲੱਗਦਾ ਜੇ ਕਿ ਅੱਗੇ ਤੋਂ ਇਹ ਜਿਹੜੇ ਫਿਊਨਰਲ ਦੇ ਉੱਤੇ ਤਾਂ ਮੈਨੂੰ ਇਹ ਵੀ ਪਤਾ ਲੱਗਿਆ ਕਿ ਉੱਥੇ ਇੱਕ ਦੋ ਦੀ ਉੱਥੇ ਛਿੱਤਰ ਪਰੇਡ ਵੀ ਹੋਈ ਹੈ। ਲੋਕਾਂ ਨੇ ਅੱਕਿਆਂ ਹੋਇਆਂ, ਦੁਖੀਆਂ ਹੋਇਆਂ ਨੇ ਕੈਮਰੇ ਕੂਮਰੇ ਵੀ ਭੰਨੇ ਨੇ ਕਿਸੇ ਦੀ ਉੱਥੇ, ਇਹ ਵੀ ਮੈਨੂੰ ਖਬਰ ਮਿਲੀ ਸੀ। ਪਰ ਅੱਜ ਕੱਲ੍ਹ ਤੁਸੀਂ ਇਹ ਵਿਊ ਦੇ ਲਈ ਇੱਥੋਂ ਤੱਕ ਪਹੁੰਚ ਚੁੱਕੇ ਹੋਣ ਕਿ ਕਈ ਆਪਣੇ ਆਪ ਹੀ ਆਪਣੇ ਘਰਾਂ ਦੇ ਆਪਣੇ ਇੱਕ ਦੂਜੇ ਦੇ ਇੱਥੋਂ ਤੱਕ ਦੀਆਂ ਵੀਡੀਓ ਪਾ ਕੇ ਵੀ ਜਿਹੜਾ ਨੰਗੇਜ਼ਪੁਣਾ ਇੱਥੋਂ ਤੱਕ ਵੀ ਉੱਤੇ ਵਿਊ ਲੈਣ ਦੀ ਕੋਸ਼ਿਸ਼ ਕਰਦੇ ਹਨ। ਇਹ ਜਿਹੜਾ ਸੋਸ਼ਲ ਮੀਡੀਆ ਹੈ, ਜਿੱਥੇ ਕਦੇ-ਕਦੇ ਤੁਹਾਨੂੰ ਕੋਈ ਚੰਗੀ ਗੱਲ ਵੀ ਮਿਲਦੀ ਹੈ, ਪਰ ਉੱਥੇ ਇਹ ਮੰਦੀਆਂ ਕੰਮਾਂ ਦੇ ਵਿੱਚ ਵੀ ਬਿਲਕੁਲ ਪਿੱਛੇ ਨਹੀਂ ਹਟਿਆ। ਸੋ ਸਾਨੂੰ ਇਹਨਾਂ ਗੱਲਾਂ ਵੱਲ ਜ਼ਰੂਰ ਧਿਆਨ ਕਰਨਾ ਚਾਹੀਦਾ। ਖਾਸ ਕਰਕੇ ਮੀਡੀਆ ਵਾਲਿਆਂ ਨੂੰ ਮੈਂ ਬੇਨਤੀ ਕਰਦਾ, ਇਹੋ ਜਿਹੇ ਦੁੱਖ ਦੇ ਸਮੇਂ ਦੇ ਵਿੱਚ ਹੌਸਪੀਟਲ ਦੇ ਵਿੱਚ ਫਿਊਨਰਲ ਦੇ ਉੱਤੇ ਸੰਸਕਾਰ ਦੇ ਉੱਤੇ ਤੁਹਾਨੂੰ ਕੈਮਰੇ ਲੈ ਕੇ ਭੱਜੇ ਜਾਂਦਾ, ਤੁਹਾਡਾ ਕੀ ਮਤਲਬ ਹੈ? ਤੁਹਾਨੂੰ ਕਿਸੇ ਨੇ ਬੁਲਾਇਆ ਉੱਥੇ? ਤੁਹਾਡਾ ਕੋਈ ਫਰਜ਼ ਨਹੀਂ ਬਣਦਾ। ਜੇ ਤੁਹਾਡੇ 'ਚ ਇੰਨੀ ਜੁਰਤ ਹੈ ਨਾ, ਤੇ ਇੱਥੇ ਉੱਥੇ ਸਾਰੇ ਜਣੇ ਧਰਨਾ ਮਾਰੋ, ਸਾਰਾ ਮੀਡੀਆ ਇਕੱਠਾ ਹੋ ਕੇ ਵੀ ਗੌਰਮੈਂਟਾਂ ਦੇ ਅੱਗੇ ਖਲੋ ਜਾਓ ਜਾ ਕੇ ਵੀ ਇਹ ਜਿੰਨਾ ਚਿਰ ਇਹ ਡੰਗਰਾਂ ਦੇ ਜਿਹੜੇ ਡੰਗਰਾਂ ਦੇ ਕਰਕੇ ਇੰਨੀਆਂ ਮੌਤਾਂ ਹੁੰਦੀਆਂ, ਉਹਨਾਂ ਦੇ ਵੱਲ ਆਪਣੀ ਆਵਾਜ਼ ਉਠਾਓ। ਫਿਰ ਕਹਾਂਗੇ ਵੀ ਤੁਹਾਡਾ ਕੋਈ ਆਪਣੇ ਸਟੇਟ ਦੇ ਨਾਲ, ਆਪਣੇ ਦੇਸ਼ ਦੇ ਨਾਲ, ਆਪਣੀ ਬੋਲੀ ਦੇ ਨਾਲ ਕੋਈ ਪਿਆਰ ਹੈ। ਇਹ ਉੱਦਾਂ ਇਹ ਇੱਦਾਂ ਦੇ ਕੰਮ ਕਰਕੇ ਤੁਸੀਂ ਆਪਣੇ ਸਿਰ ਦੇ ਵਿੱਚ ਬਾਰ-ਬਾਰ ਇਹੋ ਜਿਹੀ ਸੁਆਹ ਨਾ ਪਵਾਓ। ਸੋ ਮੇਰੇ ਦਿਲ ਦੀ ਗੱਲ ਸੀ, ਇਹ ਮੈਂ ਗੱਲ ਉਸ ਦਿਨ ਦਾ ਹੀ ਬੜਾ ਫੀਲ ਕਰ ਰਿਹਾ ਸੀ, ਇਹ ਗੱਲ ਆਪਾਂ ਨੂੰ ਜ਼ਰੂਰ ਕਰਨੀ ਪਵੇਗੀ। ਸੋ ਇਹ ਗੱਲ ਤੁਹਾਡੇ ਨਾਲ ਸਾਂਝੀ ਕੀਤੀ। ਸੋ ਅੱਜ ਦੇ ਪ੍ਰੋਗਰਾਮ ਦੇ ਵਿੱਚ ਇੰਨਾ ਹੀ। ਇਹ ਗੱਲ ਜ਼ਰੂਰ ਤੁਸੀਂ ਅੱਜ ਦਾ ਜਿਹੜਾ ਸਾਡਾ ਪ੍ਰੋਗਰਾਮ ਹੈ, ਗੱਲ ਕੀਤਿਆਂ ਦੂਰ ਜਾਂਦੀ ਹੈ, ਇਹ ਗੱਲ ਤੁਸੀਂ ਜ਼ਰੂਰ ਸ਼ੇਅਰ ਕਰਿਓ ਜਿਹੜੀ ਕਿ ਸਾਰਿਆਂ ਉਹਨਾਂ ਤੱਕ ਇਹ ਗੱਲ ਪਹੁੰਚ ਸਕੇ। ਸੋ ਇੱਕ ਵਾਰੀ ਫਿਰ ਤੁਹਾਡਾ ਸਾਰਿਆਂ ਦਾ ਸਵਾਗਤ ਅਤੇ ਅਸੀਂ ਆਪਣੇ ਉਹ ਛੋਟਾ ਵੀਰ rajvir jawanda, ਉਹਨਾਂ ਦੇ ਪਰਿਵਾਰ ਦੇ ਨਾਲ, ਉਹਨਾਂ ਦੇ ਬੱਚਿਆਂ ਦੇ ਨਾਲ, ਉਹਨਾਂ ਦੇ ਚਾਹਣ ਵਾਲਿਆਂ ਨਾਲ ਅਤੇ ਸਾਰਿਆਂ ਦੇ ਨਾਲ ਹੀ ਅਸੀਂ ਆਪਣਾ ਚੈਨਲ ਵੱਲੋਂ ਉਹਨਾਂ ਨੂੰ ਸ਼ਰਧਾ ਦੇ ਫੁੱਲ ਕੇ ਭੇਟ ਕਰਦੇ ਹਾਂ ਅਤੇ ਅਸੀਂ ਦਿਲੋਂ ਹਮਦਰਦੀ ਹੈ ਸਾਨੂੰ ਉਹਨਾਂ ਦੇ ਨਾਲ। ਸੋ ਫਿਰ ਅਗਲੇ ਪ੍ਰੋਗਰਾਮ ਵਿੱਚ ਤੁਹਾਡੇ ਨਾਲ ਮੁਲਾਕਾਤ ਹੋਵੇਗੀ। ਸਤਿ ਸ਼੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।